ਲਓ ਜੀ, ਸਵਾਗਤ ਆ ਫੇਰ ਤੋਂ ਸਾਡੇ YouTube channel Harry Unfiltered ਤੇ। ਅੱਜ ਅਸੀਂ ਇਕੱਠੇ ਤਾਂ ਹੋਏ ਸੀ ਵਲੌਗ ਬਣਾਉਣ ਲਈ, ਬਟ ਕੋਈ ਪ੍ਰੋਬਲਮ ਆ ਗਈ, ਪਰਸਨਲ ਇਸ਼ੂ, ਮੇਰੇ Grandfather ਬਿਮਾਰ ਹੋ ਗਏ ਸੀ, ਸੋ ਸਾਨੂੰ ਰਾਸਤੇ 'ਚ ਵਾਪਸ ਮੁੜਨਾ ਪਿਆ ਤੇ ਉਹਨਾਂ ਦਾ ਟਰੀਟਮੈਂਟ ਵਗੈਰਾ ਥੋੜਾ ਕਰਵਾਇਆ ਤੇ then ਹੁਣ ਉਹਨਾਂ ਨੂੰ ਘਰੇ ਛੱਡ ਗਏ। ਭੁੱਖ ਲੱਗੀ ਸੀ ਤਾਂ ਮੈਂ ਤੇ ਗੁਰਚਰਨ ਥੋੜਾ ਖਾਣ ਪੀਣ ਆ ਗਏ ਸੀ। ਸੋ ਸੋਚਿਆ ਕੁਝ ਹੋਰ ਸੀ, ਪਰ ਅੱਜ ਕੁਝ ਬਣ ਨਹੀਂ ਪਿਆ। ਪਰ ਗੁਰਚਰਨ ਨੇ ਮੈਨੂੰ ਦੱਸਿਆ ਕਿ ਉਹ ਵਿੱਚ ਵਿੱਚ ਉਹਨੇ ਕੁਝ ਚੀਜ਼ਾਂ ਰਿਕਾਰਡਿੰਗ ਕੀਤੀ ਹੋਈ ਹੈ ਮੇਰੀ ਤੇ ਮੇਰੇ Grandfather ਦੀ ਕਨਵਰਸੇਸ਼ਨ,
ਖੂਫੀਆ ਗੱਲਾਂ,
ਖੂਫੀਆਂ ਗੱਲਾਂ, ਤੇ ਤੁਹਾਨੂੰ ਇਹ ਸੁਣ ਕੇ ਹੀ ਸਵਾਦ ਆਊਗਾ ਉਸ ਵਿੱਚ। ਤੇ ਮੈਂ ਪਿੱਛੇ ਬੈਠਾ ਬਣਾ ਰਿਹਾ ਸੀਗਾ, ਪਤਾ ਪ੍ਰੋਪਰ ਮੈਨੂੰ ਵੀ ਨਹੀਂ ਸੀਗਾ, ਪਰ ਵਿੱਚ ਵਿੱਚ ਫਿਰ ਮੈਨੂੰ ਇਹਨੇ ਜਦ ਦੱਸਤਾ, ਫਿਰ ਮੈਂ ਸੋਚਿਆ ਕੰਟੀਨਿਊ ਕਰਦੇ ਹਾਂ। ਦੇਖੋ ਜੇ ਕੁਝ ਵਧੀਆ ਬਣਦਾ ਤਾਂ ਤੁਸੀਂ ਵੇਖ ਸਕੋਗੇ ਦਾਦੇ ਪੋਤੇ ਦੀਆਂ ਗੱਲਾਂ।
ਖੂਫੀਆ ਗੱਲਾਂ।
ਬਸ ਠੀਕ ਹੈ, ਹੁਣ ਇਹ ਤਾਂ ਐਕਸਾਈਟਿਡ ਹੋ ਰਿਹਾ ਕਿਉਂਕਿ ਇਹਨੇ ਗੱਲਾਂ ਸੁਣ ਲਈਆਂ ਸਾਡੀਆਂ।
ਅੱਜ ਭੇਦ ਖੁੱਲ ਗਿਆ ਦਾਦੇ ਕੋਲ।
ਹਾਂ, ਅੱਜ ਥੋੜੇ ਭੇਤ ਵੀ ਖੁੱਲੇ, ਦੋ ਚਾਰ ਉਹਨਾਂ ਨੇ ਲੋਕਾਂ ਨੂੰ ਗਾਲਾਂ ਵੀ ਕੱਢੀਆਂ ਜਦੋਂ ਅਸੀਂ ਹਸਪੀਟਲ ਜਾ ਰਹੇ ਸੀ, ਕੋਈ ਗੱਡੀ ਸਹੀ ਨਹੀਂ ਚਲਾ ਰਿਹਾ ਸੀ, ਕਿਉਂਕਿ ਬਜ਼ੁਰਗ ਫਿਰ ਤੁਹਾਨੂੰ ਪਤਾ ਹੀ ਹੈ ਗਾਲਾਂ ਕੱਢਦੇ ਹੀ ਨੇ। ਉਹ ਕਹਿੰਦਾ ਜੀ ਜੇ ਜਦੋਂ ਦਰਦ ਹੋਇਆ ਸੀ ਜਦ ਹੀ ਆ ਜਾਂਦੇ ਤਾਂ ਫਰਕ ਪੈਣਾ ਸੀ, ਹੁਣ ਇਹ ਦਵਾਈ ਨੇ ਅਸਰ ਘਟਾ ਦੇਣਾ ਹੈ ਤੁਹਾਡਾ, ਕਿ ਇੰਨੀ ਤੇਜ਼ੀ ਨਾਲ ਨਹੀਂ ਮਾਰ ਕਰੂਗਾ, ਪਰ 5 ਦਿਨ ਇਹ ਤੁਹਾਨੂੰ ਦਿੱਕਤ ਦਊਗੀ।
ਪਤਾ ਕਿਆ ਰਾਤ ਹੋਇਆ ਇਹ, ਮੈਂ ਕਹੀਂ ਵੀ ਗਿਆ, ਮੈਂ ਕਿਹਾ ਚੱਲ ਇਹਨਾਂ ਨੂੰ ਤਜਰਬਾ ਹੋਊਗਾ, ਉਹ ਅੱਗੇ ਜਾ ਕੇ ਮੈਂ ਤਜਰਬਾ ਹੋਊਗਾ ਮੈਨੂੰ।
ਆਹ ਕਮਿਸਟੇਕ
ਹਾਂ, ਮੈਂ ਤੇਰੀ ਦਾਦੀ ਨੂੰ ਕਹੀ ਗਿਆ, ਮੈਨੂੰ ਮੈਂ ਕਿਹਾ ਬਰਮ ਸੁੱਤਰੀ ਲੱਗਦੀ ਹੈ। ਨਾ ਨਾ, ਗਰਮੀ ਹੋਈ ਵੀ ਤੈਨੂੰ, ਗਰਮੀ ਹੋਈ ਵੀ ਹੈ। ਭੈਣ ਜੋ ਇਸੇ ਦਾ ਨਾਮ ਹੈ ਜਾ ਇੱਥੇ ਖੜਾ ਲੈ ਕਿਤੇ ਨਾਲ ਜਿਹਨੂੰ ਨਾ ਮੈਂ ਕਿਤੇ ਜਾ ਸਕਿਆ ਨਾ ਕੁਛ ਜੱਲਿਆ ਦਵਾਈ ਕਿੱਥੇ ਤੇ ਨਹੀਂ ਲੈ।
ਹਾਂ ਹਾਂ,
ਹਾਂ, ਉਹ ਨਹੀਂ ਨਹੀਂ, ਅਸੀਂ ਨਿਆਣੇ ਆ, ਬੁੜੇ ਤਾਂ ਹੋ ਗਏ ਅਸੀਂ। ਉੱਥੇ ਜਾ, ਉੱਥੇ ਪਲੀਜ਼। ਦੋਨਾਂ ਨੂੰ ਕਿਆ ਤੋਂ ਜਾਵੇ ਤੇ
ਇਹਦਾ ਗਲ ਪੈ ਗਏ।
ਨਹੀਂ, ਮੇਰੀ ਜੇਬ ਚ ਹੈ ਨਹੀਂ ਹੁਣ, ਹੈ ਨਹੀਂ, ਹੈ ਨਹੀਂ, ਕੁਦਰਤੀ ਗੱਲ ਹੈ।
ਕਿਆ ਕਿਆ ਕੀ
ਇਹਨੂੰ ਪੁੱਛ ਲੈ, ਪਸੰਦ ਆ ਗਈ ਤੈਨੂੰ ਕਹਿ ਰਿਹਾ।
ਕੌਣ ਕੌਣ ਪਸੰਦ ਆ ਗਈ?
ਕੁੜੀ।
ਕਿਹੜੀ ਕੁੜੀ?
ਇਹ ਕੋਈ ਤੇ ਹੋਣੀ ਚਾਹੀਦੀ।
ਅੱਛਾ, ਖੂਫੀਆ ਸੂਤਰਾਂ ਤੋਂ ਪਤਾ ਲੱਗਿਆ ਜੀ ਹੈ।
ਹਾਂ ਹਾਂ,
ਕੀ ਮੈਂ ਕੁੜੀ ਕੋਲ ਬੈਠਦਾ ਕਿਸੇ ਕੋਲ?
ਹਾਂ, ਹਵਾ ਖਰਾਬ ਹੋ ਗਈ ਦੀ ਹੈ।
ਭਰੋਸੇ ਨਾਲ,
ਕੌਣ ਕਹਿੰਦਾ ਤੁਹਾਨੂੰ?
ਭਰੋਸੇ ਯੋਗ,
ਕੌਣ ਕਹਿੰਦਾ?
ਭਰੋਸੇ ਜੋਗ ਸੂਤਰ ਤੇ ਪਤਾ ਲੱਗਿਆ
ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਜੀ ਹੈ।
ਹਾਂ,
ਵੀ ਇਹ ਕੰਮ ਕਰਦਾ ਹੈ।
ਕਿਸੇ ਕੁੜੀ ਕੋਲ ਬੈਠਦਾ ਹੈ?
ਕਿਆ ਪਤਾ ਹੁਣ ਮੈਂ ਕਿਹੜੀ ਹੈ, ਤੈਨੂੰ ਪਤਾ ਹੋਊਗਾ, ਸਾਨੂੰ ਥੋੜ੍ਹਾ ਪਤਾ।
ਹਾਂ
ਅੱਛਾ,
ਨਹੀਂ, ਤੁਹਾਨੂੰ ਕਿਹਨੇ ਦੱਸਿਆ ਮੈਂ ਕੁੜੀ ਕੋਲ ਬੈਠਦਾ?
ਮੈਨੂੰ ਕੀ ਪਤਾ ਯਾਰ, ਤੂੰ ਵੀ ਦੱਸ ਦੇ, ਤੂੰ ਬੈਠਦਾ
ਤੁਹਾਨੂੰ ਕਿਸੇ ਨੇ ਦੱਸਿਆ ਹੋਣਾ। ਮੈਂ ਤਾਂ ਨਹੀਂ ਬੈਠਦਾ, ਤੁਹਾਨੂੰ ਦੱਸਿਆ ਤਾਂ ਹੋਣਾ ਕਿਹਨੇ ਭਰੋਸੇ ਯੋਗ ਸੂਤਰ।
ਨਾ। ਮੈਨੂੰ ਕਾਹਨੂੰ ਦੱਸਿਆ ਕਿਸੇ ਨੇ, ਮੈਨੂੰ ਪਤਾ ਲੱਗਿਆ ਨਾ ਭਰੋਸੇਯੋਗ।
ਕੌਣ ਭਰੋਸੇ
ਕਹਿੰਦੇ, ਉਹ ਕਹਿੰਦੇ ਨਾ ਹਿੰਦੀ ਚ ਭਰੋਸੇਯੋਗ ਅਸੂਲਾਂ ਤੋਂ,
ਹਾਂ ਹਾਂ
ਸੂਤਰਾਂ ਦਾ ਪਤਾ ਲੱਗਿਆ ਹੈ।
ਸੂਤਰਾਂ ਤੋਂ ਪਤਾ ਲੱਗਿਆ।
ਹਾਂ।
ਅੱਛਾ, ਕਿਹੜੇ ਆ ਭਰੋਸੇਯੋਗ ਸੂਤਰ?
ਨਹੀਂ, ਜੇ ਗੱਲ ਪਤਾ ਕਿਆ ਹੈ, ਜੇ ਠੀਕ ਲੱਗਦੀ ਹੈ ਤੇ ਕਰ ਲੈ, ਸਿੱਧੀ ਗੱਲ ਹੈ।
ਹਾਂ ਜੀ ਹਾਂ।
ਨਹੀਂ, ਸੂਤਰ ਕਿਹੜੇ ਪਹਿਲਾਂ ਦੱਸੋ। ਠੀਕ ਕਰਨੀ ਨਹੀਂ ਕਰਨੀ ਉਹ ਗੱਲ ਬਾਅਦ ਚ ਆ ਗਈ। ਸੂਤਰ ਕਿਹੜੇ ਸੀ ਜਿਹਨਾਂ ਤੁਹਾਨੂੰ ਦੱਸਿਆ ਕਿ ਮੈਂ ਕੁੜੀ ਕੋਲ ਬੈਠਦਾ?
ਮੈਨੂੰ ਕਿਆ ਪਤਾ ਹੁਣ
ਚਲੋ ਜੀ,
ਬੰਦੇ ਦੀ ਹਵਾ ਪਾਣੀ ਦੇ ਪਤਾ ਲੱਗ ਜਾਂਦਾ, ਬੰਦਾ ਜਦ ਜਾਂਦਾ।
ਨਾ ਨਾ, ਹੁਣ ਦੇਖੋ ਤੁਸੀਂ ਸੂਤਰ ਗਏ, ਪਹਿਲਾਂ ਸੂਤਰ ਕੱਢੋ ਉਹਦੇ ਬਾਹਰ।
ਹੈ ਬਾਪੂ,
ਹਾਂ ਬਈ
ਹਵਾ ਪਾਣੀ।
ਇਹ ਕਹਿੰਦੇ ਬੰਦੇ ਦੀ ਚਾਲ ਤੋਂ ਪਤਾ ਲੱਗ ਜਾਂਦਾ ਹੈ ਨਾ ਵੀ ਗੜਬੜ ਹੈ।
ਗੁਰਚਰਨ, ਬੰਦੇ ਦਾ, ਹਾਂ, ਬੰਦੇ ਦੀ ਚਾਲ ਤੇ ਹੀ ਪਤਾ ਲੱਗ ਜਾਂਦਾ, ਬੰਦੇ ਦੇ ਪਤਾ ਲੱਗ ਜਾਂਦਾ ਵੀ ਜਾਣਾ ਆਉਣਾ ਘੁੰਮਣਾ ਫਿਰਨਾ ਹੈ ਜੀ, ਇਹ ਵੀ ਪਤਾ ਲੱਗਦਾ ਵੀ
ਹਾਂ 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 ਹਾਂ, ਲਿਸ਼ਕਾ ਮੁਸ਼ਕਾ ਹੈ ਜੀ।
ਇਹਦੇ ਨਾਲ ਤਾਂ ਘੁੰਮਦਾ ਸਾਰਾ ਦਿਨ ਮੈਂ ਗੁਰਚਰਨ ਨਾਲ।
ਹਵਾ ਨਹੀਂ, ਇਹ ਤਾਂ ਵਿਚਾਰਾ ਆਪਣਾ ਕੰਮ ਵੀ ਕਰਦਾ, ਤੇਰੇ ਨਾਲ ਥੋੜਾ ਬਹੁਤਾ ਘੁੰਮਦਾ ਹੈ।
ਹਾਂ ਜੀ ਹਾਂ। ਬਾਪੂ, ਹੋਰ ਸੂਤਰ ਕਿਹੜੇ ਸੀ ਇਹ ਭਰੋਸੇਯੋਗ ਸੂਤਰ?
ਉਹ ਕਹਿੰਦਾ ਸੂਤਰ ਸੂਤਰ ਪੁੱਛਦਾ ਗੁਰਚਰਨ।
ਓਏ ਆ ਚੱਲ ਪਿਆ ਮਾਲ ਹੁਣ,
ਮਾਲ ਤਾਂ ਚੱਲ ਪਿਆ, ਤੁਸੀਂ ਸੂਤਰ ਦੱਸੋ ਕਿਹੜੇ ਸੀ ਜਿਹੜੇ ਚੱਲੇ ਆ ਤੁਹਾਡੇ ਕੋਲ।
ਪਤਾ ਨਹੀਂ ਹੁਣ ਤੂੰ ਦੱਸ ਦੇ ਜੇ ਗੱਲਬਾਤ ਹੈਗੀ ਤਾਂ ਠੀਕ ਹੈ, ਕਰਕੇ ਪਰਾਂ ਕਰੀਏ।
ਗੱਲ ਤਾਂ ਕੋਈ ਨਹੀਂ ਹੈਗੀ ਜੀ, ਮੈਨੂੰ ਤਾਂ ਸੂਤਰ ਲੱਭਣਾ ਪੈਣਾ ਹੁਣ ਪਹਿਲਾਂ ਤਾਂ, ਜਿਹਨੂੰ ਸੂਤ ਕਰਨਾ ਪੈਣਾ, ਜਿਹੜੇ ਜਿਹੜੇ ਅਫਵਾਹਾਂ ਫੈਲਾ ਰਹੇ ਨੇ।
ਹਾਂ
ਹਾਂ ਗੁਰਚਰਨ,
ਬਾਪੂ ਮੇਰਾ ਵੀ ਨਹੀਂ ਫੋਨ ਚੱਕਦਾ ਕਈ ਵਾਰ, ਇਹ
ਬਸ ਫਿਰ ਤਾਂ ਹੀ ਹੈ, ਇਹ ਰੁੱਝਿਆ ਹੁੰਦਾ ਨਾ।
ਤਾਰਾਂ ਹੋਰ ਪਾਸੇ ਜੁੜ ਜਾਂਦੀਆਂ ਹੈ।
ਹਾਂ,
ਹੁਣ ਕੁਝ ਖਾਸ ਸਾਡੇ ਕੋਲ ਕੁਝ ਕਰਨ ਨੂੰ ਹੈ ਨਹੀਂ, ਕਿਉਂਕਿ 10 ਵੱਜ ਗਏ ਨੇ ਰਾਤ ਦੇ, ਤੇ ਘਰਦਿਆਂ ਲਈ ਥੋੜਾ ਸਮਾਨ ਲੈ ਜਾਈਏ।
ਚਲ ਅੱਜ ਨੈਚੁਰਲੀ ਹੋ ਗਿਆ, ਜੋ ਹੋ ਗਿਆ ਦੇਖੀ ਜਾਊਗੀ ਅੱਜ।
ਹਾਂ, ਹੋਊਗਾ, ਛੋਟੀ ਜਿਹੀ ਵੀਡੀਓ ਆਊਗੀ, ਬਟ ਜਿਹਨੇ ਸੁਣਨੀ ਹੋਈ ਉਹ ਸੁਣ ਸਕਦੇ ਨੇ, ਉਹਨਾਂ ਨੂੰ ਮਜ਼ਾ ਆਊਗਾ। ਨਾਲੇ ਚਲੋ ਮੇਰੀ ਤੇ ਮੇਰੇ Grandfather ਦੀ ਇੱਕ ਮੈਮਰੀ ਹੋਊਗੀ ਇੱਕ ਲਾਈਫ ਦੀ, ਜਿਹੜੀ ਇਹ ਵੀਡੀਓ YouTube ਤੇ ਪਈ ਹੋਊਗੀ।
ਇਹ ਤਾਂ ਹੈ ਹੀ ਹੈ।
ਸੋ ਜਿਨ੍ਹਾਂ ਨੂੰ ਇਹ ਕਨਵਰਸੇਸ਼ਨ ਬੁਰੀ ਵੀ ਲੱਗ ਸਕਦੀ ਹੈ, ਬਟ ਜਿਹੜੀ ਆਪਣੀ ਆਮ ਜ਼ਿੰਦਗੀ 'ਚ ਇਹ ਕਨਵਰਸੇਸ਼ਨਸ ਹੁੰਦੀਆਂ ਨੇ ਆਪਸ 'ਚ, ਉਵੇਂ ਹੀ ਸੀਗਾ।
ਇਹ ਹੈ ਦਾਦੇ ਪੋਤੇ ਦੀਆਂ ਗੱਲਾਂ ਹਨਾ।
ਤੇ ਟਾਈਟਲ ਅਸੀਂ ਰੱਖਦੇ ਹਾਂ ਦਾਦੇ ਪੋਤੇ ਦੀਆਂ ਗੱਲਾਂ, ਠੀਕ ਹੈ ਜੀ। ਅੱਜ ਦਾ ਚੁਟਕਲਾ ਕੀ ਸੁਣਾਏ ਹੈ ਗੁਰਚਰਨ?
ਚੁਟਕਲਾ ਅੱਜ ਦਾਦੇ, ਅੱਜ ਬਾਪੂ ਨੇ ਸੁਣਾਤਾ ਚੁਟਕਲਾ।
ਅੱਜ ਗੁਰਚਰਨ ਨੇ ਸੁਣਾਊਗਾ ਜੀ ਚੁਟਕਲਾ। ਚੁਟਕਲਾ ਤਾਂ ਚਲੋ ਉਹ ਵੱਖਰਾ ਹੈ, ਪਰ ਆਪਾਂ ਲੋਕਾਂ ਨੂੰ ਵੀ ਐਂਟਰਟੇਨਮੈਂਟ ਦੇਣਾ ਇਸ ਵਿੱਚ।
ਉਹ ਵਾਧੂ ਹੋ ਗਈ ਇੰਟਰਨੈਟ, ਮੈਂ ਤੂੰ ਆ ਦੇਖ ਤਾਂ ਸਹੀ ਉਹਦਾ, ਹੁਣ ਤਾਂ ਦਿਖਾਊਂਗਾ ਰਿਕਾਰਡਿੰਗ ਜਿਹੜੀ ਹੋਈ ਅੱਜ।
ਚਲੋ ਜੀ, ਹੁਣ ਇਹਨੂੰ ਸਵਾਦ ਆ ਰਿਹਾ ਹੈ ਕਿਉਂਕਿ ਉੱਥੇ ਥੋੜਾ ਜਿਹਾ ਮੇਰਾ ਤਵਾ ਲੱਗਿਆ, ਬਟ ਐਡੀ ਕੋਈ ਗੱਲ ਨਹੀਂ, ਚਿੱਲ ਆ।
ਤਾਂ ਲੱਗਿਆ ਅੱਜ। ਨਹੀਂ ਚੱਲਦਾ ਚੱਲ, ਹਾਂ ਹਾਂ
ਉਹਨਾਂ ਨੂੰ ਵੀ ਪਤਾ ਹੈ ਸੰਸਾਰ ਦੀਆਂ ਗੱਲਾਂ ਨੇ, ਐਵੇਂ ਹੀ ਚੱਲਦੀਆਂ ਰਹਿਣਗੀਆਂ।
ਹਾਂ।
ਉਹ ਮੇਰੇ ਨਾਲ ਕਰਦੇ ਨੇ, ਮੈਂ ਆਪਦੇ ਅੱਗੇ ਜਨਰੇਸ਼ਨਸ ਨਾਲ ਕਰਾਂਗਾ। ਸੋ ਨਹੀਂ ਜੀ, ਧੰਨਵਾਦ, thank you, thank you ਜੀ ਬਸ। ਤੇ ਪਰ ਇਹ ਚਲੋ ਲਾਈਫ ਆ, ਤਾਂ ਹੀ ਆਪਾਂ ਚੈਨਲ ਦਾ ਨਾਮ ਰੱਖਿਆ Harryy Unfiltered, ਹੈਗਾ ਨਹੀਂ ਕੁਝ ਨਾ?
ਨਹੀਂ ਫਾਇਦਾ ਹਾਂ, ਇਹ ਤਾਂ ਹੈ।
ਕਹਿੰਦਾ ਜੱਟਾਂ ਦੇ ਮੁੰਡਿਆਂ 10ਵੀਂ ਕੀਤੀ ਆ, ਮੋਟਰਾਂ ਤੇ ਬਹਿ ਬੜੀ ਦਾਰੂ ਪੀਤੀ ਆ, ਹੁਣ 3v2 ਦੇ ਵਿੱਚ ਆ ਗਏ ਆ ਤੇ ਮੌਜਾਂ ਲੁੱਟ ਰਹੇ ਆ। 7 ਫੇਜ਼ ਮੋਹਾਲੀ ਵਾਕ ਪਹੁੰਚੋ ਤੇ ਬਾਈ ਉਹਨਾਂ ਨਾਲ ਸੰਪਰਕ ਕਰੋ। ਚੱਕ ਤੋਂ ਫੱਟੇ ਦਬ ਤੋਂ ਦਿੱਲੀ ਤੋਂ ਜਲੰਧਰ ਸ਼ਾਮ ਦਿੱਲੀ।
ਸ਼ਾਮ ਨੂੰ ਦਿੱਲੀ। ਠੀਕ ਆ ਬਾਈ, thank you.
Love you bro.
Vlog ਬਣਾਉਣੇ ਹੋ?
ਹਾਂ
ਹਾਂ ਜੀ ਵੀਰੇ।
ਪੀਤਾ ਤਾਂ ਲੱਗਦਾ।
ਬਾਈ ਦੁਬਾਰਾ ਬੋਲੋ।
ਉਹ ਕਹਿੰਦਾ ਮੈਂ ਨਹੀਂ ਕੀਤਾ, ਮੇਰਾ ਨਾਂ ਲੱਗਦਾ, ਪਹਿਲਾਂ ਬਹੁਤ ਕੀਤਾ ਇਹ ਤਾਂ ਲੱਗਦਾ। ਕਹਿੰਦਾ ਤਾਂ ਹੈਰੀ ਨੇ ਬਦਨਾਮ ਕਰਤਾ। ਕਹਿੰਦਾ ਅਸੀਂ ਤਾਂ ਬਹੁਤ ਸਾਊ ਸੀ। ਕਹਿੰਦਾ ਕਦੇ ਖਾਸ ਹੁੰਦੇ ਸੀ ਆਮ ਵੀ।
ਲਾਈਟ ਹੋ ਗਈ ਵੀਰੇ, ਲਾਈਟ ਹੋ ਗਈ।
ਐਡਿਟ ਕਰਦੀ ਕਲਰ ਭੈਣ ਚਮਕਾ ਦੀ।
ਤੇ ਬਾਈ ਉਹਨੇ ਨੇ ਵੇਖ ਲਿਆ ਅਸੀਂ ਵਲੌਗ ਸ਼ੂਟ ਕਰ ਰਹੇ ਸੀ, ਕਹਿੰਦੇ ਸਾਨੂੰ ਵੀ ਲਓ।
ਸਾਨੂੰ ਵੀ ਲਓ।
ਤੇ ਬਾਈ ਦੇ ਲੱਗੇ ਸੀ ਪੈਗ, ਸੋ ਉਹ ਕਹਿੰਦਾ ਬਾਈ ਕਨਵਰਸੇਸ਼ਨ ਪਾਓ। ਤੇ ਘੈਂਟ ਸੀਗਾ, ਮੈਨੂੰ ਨਹੀਂ ਪਤਾ ਇਸ 'ਚ ਕਲੀਅਰ ਆਵਾਜ਼ ਆਈ ਹੋਣੀ ਹੈ ਕਿ ਨਹੀਂ, ਪਰ ਮੈਂ ਕੋਸ਼ਿਸ਼ ਕੀਤੀ ਉਹਨਾਂ ਨੂੰ ਰਿਕਾਰਡ ਕਰਕੇ ਪਾਉਣ ਦੀ।
ਕੈਪਚਰ ਕਰਦੀ ਹੈ ਨਾ।
ਤੇ ਐਵੇਂ ਹੀ ਦੁਨੀਆ ਮਿਲ ਜਾਂਦੀ ਹੈ। ਦੇਖੋ ਹੁਣ ਉਹ ਮੈਨੂੰ ਜਾਣਦੇ ਨਹੀਂ ਸੀਗੇ ਤੇ ਮੈਂ ਜਸਟ ਉਹਨਾਂ ਵੱਲ ਦੇਖਿਆ, ਉਹ ਇਸ਼ਾਰੇ ਜੇ ਕਰਦੇ ਪਏ ਸੀ, ਮੈਂ ਕਿਹਾ ਰੁਕ ਜਾਓ ਬਾਈ, ਮੈਂ ਫਿਰ ਵੀਡੀਓ ਬਣਾ ਲੈਂਦਾ। ਤੇ ਐਵੇਂ ਆ ਪੰਜਾਬ, ਕਿਤੇ ਨਹੀਂ ਟਲਦਾ, ਕਿਤੇ ਵੀ ਯਾਰੀ ਦੋਸਤੀ ਪਾ ਲੈਂਦੇ ਨੇ, ਹੈ ਕਿ ਨਹੀਂ ਗੁਰਜਨ?
ਹਾਂ ਹਾਂ, ਇਹਦੇ ਭਰਾ ਆਫਰ ਕਰ ਰਹੇ ਸੀਗੇ,
ਭਰਾ ਦਾਰੂ ਵੀ ਆਫਰ ਕਰਦੇ, ਬਟ ਅਸੀਂ ਥੋੜੇ ਜਿਹੇ ਸੋਫੀ ਬੰਦੇ ਆ।
ਕਹਿੰਦੇ ਆ ਜਾਓ ਰਾਤ ਵਿੱਚ,
ਉਹ ਕਹਿੰਦੇ ਸੱਤ ਫੇਸ ਆ ਜਾਓ, ਪਰ ਨਹੀਂ ਵੀਰੇ, ਤੂੰ ਸਾਡੇ ਹੱਥ ਖੜੇ ਆ ਤੇ ਆਪਾਂ ਕਿਸੇ ਨੂੰ ਇਸ ਚੀਜ਼ ਲਈ ਨਾ ਆਪਾਂ ਕਹਿੰਦੇ ਆ ਕਿ ਬਈ ਪੈਗ ਸ਼ੈਗ ਲਾਏ ਜਾਣ, ਠੀਕ ਹੈ ਜੀ।
ਸਾਡੇ ਹੱਥ ਖੜੇ ਆ। ਚਲੋ ਆਪਣੀ ਆਪਣੀ ਇੰਡੀਵਿਜੂਅਲ ਲਾਈਫ ਹੈ ਬੰਦੇ ਦੀ,
ਹਾਂ, ਇੰਡੀਵਿਜੂਅਲ ਲਾਈਫ ਹੈ, ਆਪਾਂ ਜੱਜ ਨਹੀਂ ਕਰਦੇ, ਬਟ ਕੋਸ਼ਿਸ਼ ਕਰੋ ਜੇ ਨਹੀਂ ਲਾਉਂਦੇ ਤਾਂ ਇਸ ਨੂੰ ਕਦੀ ਹੱਥ ਨਾ ਲਾਇਓ, ਦੂਰ ਹੀ ਰਹੋ,
ਚਿੱਲ ਕਰੋ ਨਾ, ਹਾਂ ਅਵੋਇਡ ਹੀ ਕਰੋ, ਬਾਕੀ ਜੇ ਲਾਉਂਦੇ ਹੋ ਤਾਂ ਚਿੱਲ ਕਰੋ।
ਲਾਉਂਦੇ ਤਾਂ ਚਿੱਲ ਕਰੋ। ਬਾਕੀ ਤੁਸੀਂ ਵੀਡੀਓ ਵੇਖ ਹੀ ਲਈ ਹੈ, ਸਾਡੀਆਂ ਸਿਆਣੀਆਂ ਗੱਲਾਂ ਹੁੰਦੀਆਂ, ਉਹ ਦੇ ਲਓ ਬਾਈ ਪੂਰਾ ਮਸਤ ਮੌਜੀ ਘੁੰਮ ਰਿਹਾ ਸੀਗਾ। ਸੋ ਚਲੋ ਜੀ, ਫਿਰ ਮਿਲਦੇ ਹਾਂ ਹੁਣ ਤੁਹਾਨੂੰ ਅਗਲੀ ਵੀਡੀਓ 'ਚ। ਤੇ ਅੱਜ ਦਾ ਵਲੌਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਬਾਈ ਦੀਆਂ ਗੱਲਾਂ ਸੁਣ ਲਈਆਂ ਅਸੀਂ, ਤੇ thank you ਤੁਸੀਂ ਜਿੰਨੇ ਵੀ ਲੋਕ ਸਾਡਾ ਵਲੌਗ ਵੇਖਦੇ ਹੋ। ਤੇ ਮੈਂ ਉਹਨਾਂ ਨੂੰ ਜ਼ਿਆਦਾਤਰ ਤਾਂ ਚਲੋ ਮੇਰੇ ਨੋਨ ਹੀ ਨੇ, ਹਲੇ ਕੋਈ ਆਪਣੇ ਐਡੇ ਸਬਸਕ੍ਰਾਈਬਰ ਤਾਂ ਨਹੀਂ ਬਣੇ, ਪਰ ਹੌਲੀ ਹੌਲੀ ਵੱਧ ਰਹੇ ਨੇ। ਸੋ ਟਰਾਈ ਕਰ ਰਹੇ ਹਾਂ ਕਿ ਤੁਹਾਨੂੰ ਕੁਝ ਵਧੀਆ ਦਿੱਤਾ ਜਾਵੇ ਕੰਟੈਂਟ, ਠੀਕ ਹੈ ਜੀ, ਓਕੇ।